ਸਤਿ ਸ੍ਰੀ ਅਕਾਲ।
ਨਹੀਂ ਚੱਲਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਗੱਲਬਾਤ ਕਰ ਲੈਂਦੇ ਆ ਤੁਹਾਡੇ ਨਾਲ। ਟਾਈਮ ਆ ਜਿਹੜਾ ਸਾਢੇ ਸੱਤ ਹੋ ਗਿਆ
ਤੂੰ ਹੀ ਆ ਨਾ, ਤੂੰ ਹੀ ਆ, ਮੈਂ ਤੇਰੇ ਪਿੱਛੇ ਖੜਾ ਜਿਹੜਾ ਵੀਡੀਓ ਦੇਖ ਰਹੀ, ਤੂੰ ਹੀ ਆ ਨਾ, ਤੂੰ ਹੀ।
ਤੇ ਸਾਢੇ ਸੱਤ ਹੋ ਗਏ ਨੇ ਰਾਤ ਦੇ। ਤੇ ਹਟ ਜਾ, ਹਟ ਜਾ, ਤੇਰੇ ਆਪ ਦੀ ਮਾਸੀਆਂ ਨੇ ਆਪ ਮੇਰੇ ਸਾਰੇ ਵਧੀਆ।
ਕਰ ਗਲਤ ਕਮੈਂਟ ਕਰ ਕਰ ਕਰ, ਤੇਰੀ ਗਿੱਚੀ 'ਚ ਥੱਪੜ ਆ। ਜਿਹੜਾ ਗਲਤ ਕਮੈਂਟ ਕਰਦਾ ਉਹਦੀ ਗਿੱਚੀ 'ਚ ਥੱਪੜ।
ਕੋਈ ਨਹੀਂ ਕਰਦਾ ਹੁਣ ਹੁਣ ਕਰਕੇ ਵੀ ਦੇਖ ਲਵੇ।
ਚੁੱਪ ਚੁੱਪ ਕਰ ਜਾ।
ਗਲਤ ਕਮੈਂਟ, ਗਲਤ ਕਮੈਂਟ ਕਿਵੇਂ ਕਰ ਜੂ, ਉਹਦੀ ਜਦੇ ਨਾਲ ਦੀ ਨਾਲ ਧੌੜੀ ਲੈਂਦੀ ਆ। ਐ ਥੋੜੀ ਹੁੰਦਾ। ਹਾਂ, ਸਾਡੀ ਵੀਡੀਓ ਦੇ ਵਿੱਚ ਕੁਝ ਗਲਤ ਆ ਉਹ ਤੁਸੀਂ ਕਹਿ ਦਿਓ ਵੀ ਭਾਈ ਤੁਹਾਡੀ ਵੀਡੀਓ ਦੇ ਵਿੱਚ ਜੇ ਆ ਉਹ ਆ, ਤੁਸੀਂ ਜੇ ਕਰਤਾ, ਤੁਸੀਂ ਉਹ ਕਰਤਾ। ਆ ਕੀ ਮਤਲਬ ਆ ਕੇ ਤੁਸੀਂ ਮੇਰੇ ਬੱਚਿਆਂ ਨੂੰ ਗਲਤ ਬੋਲੋ ਤੇ ਮੈਨੂੰ ਗਲਤ ਬੋਲੋ, ਜਿਹੜੀ ਗੱਲ ਹੈ ਹੀ ਨਹੀਂ। ਫਿਰ ਉਹ ਤੁਸੀਂ ਉਹ ਗੱਲ ਤੁਸੀਂ ਨਹੀਂ, ਸੌਰੀ, ਉਹ ਗਲਤ ਕਮੈਂਟ ਕਰਨ ਵਾਲੇ ਉਹ ਉਦਾਂ ਕਰਦੇ ਹੋਣਗੇ, ਜੋ ਜਿਹਦੇ ਕੋ ਹੁੰਦਾ ਉਹ ਉਹੀ ਵੰਡਦਾ। ਤੇ ਸਾਡੇ ਕੋਲੇ ਸਾਗ ਲਓ ਜੀ, ਤੇ ਸਾਰਿਆਂ ਨੂੰ
ਹੈਪੀ
ਹੈਪੀ ਸਾਗ।
ਹੈਪੀ ਦੁਸਹਿਰਾ।
ਨਹੀਂ, ਇਹ ਦੁਸਹਿਰਾ ਤਾਂ ਲੰਘ ਗਿਆ, ਸਾਰਿਆਂ ਨੂੰ ਹੈਪੀ ਸਾਗ।
ਲੰਘੇ।
ਤੇ
ਹੈਪੀ ਪੂਰਨਮਾਸੀ।
ਆ ਤੇ ਕੱਲ ਨੂੰ ਪੂਰਨਮਾਸ਼ੀ ਹੈ ਤੇ ਸਾਰਿਆਂ ਨੂੰ ਪੂਰਨਮਾਸ਼ੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਵਾਹਿਗੁਰੂ ਕਰੇ ਆ ਪੂਰਨਮਾਸ਼ੀ ਤੁਹਾਡੇ ਲਈ ਖੁਸ਼ੀਆਂ ਖੇੜੇ ਸਭ ਕੁਝ ਲੈ ਕੇ ਆਵੇ।
ਹਾਂ,
ਤੇ thank you so ਮੱਚ ਮੇਰੀਆਂ ਸਾਰੀਆਂ ਭੈਣਾਂ ਦਾ, ਸਾਰੇ ਵਿਊਵਰਸ ਦਾ, ਸਾਰੇ ਵਿਊਵਰਸ ਦਾ ਤੇ ਜਿਨ੍ਹਾਂ ਨੇ ਮੋਟਰਸਾਈਕਲ ਦੀਆਂ ਇੰਨੀਆਂ ਜ਼ਿਆਦਾ ਮੁਬਾਰਕਾਂ ਦਿੱਤੀਆਂ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨਾ ਜ਼ਿਆਦਾ ਪਿਆਰ ਮਾਣ ਤੇ ਇੰਨੀਆਂ ਜ਼ਿਆਦਾ ਮੁਬਾਰਕਾਂ ਦੇਣ ਦੇ ਲਈ।
ਨਾਲ ਹੀ ਵਰਤ ਲੈ ਕੇ ਆਵੇ।
ਤੇ ਵਾਹਿਗੁਰੂ ਕਰੇ ਜਿੱਦਾਂ ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ ਉਦਾਂ ਹੀ ਤੁਹਾਡੀਆਂ ਵੀ ਹੋਣ, ਹਨਾ। ਤੇ ਬਸ ਵਾਹਿਗੁਰੂ ਇਦਾਂ ਹੀ ਆਪਣੇ ਤੇ ਕਿਰਪਾ ਬਣਾਈ ਰੱਖਣ ਤੇ ਮੋਟਰਸਾਈਕਲ ਆਪਣੇ ਬੱਚਿਆਂ ਨੂੰ ਜਿਵੇਂ ਕਹਿੰਦੇ ਲੋਹਾ ਕਰਮਾਂ ਵਾਲਾ ਹੋਵੇ। ਮੈਂ ਤਾਂ ਉਹਨਾਂ ਨੂੰ ਇਕੱਲੇ ਹੀ ਕਿਹਾ ਵੀ ਭਾਈ ਤੁਸੀਂ ਜਲਦੀ ਜਲਦੀ ਮੋਟਰਸਾਈਕਲ ਤੋਂ ਡਿਫੈਂਡਰ ਤੇ ਚਲੇ ਜਾਵੋ, ਹਨਾ। ਤੇ ਹੁਣ ਅਸੀਂ ਲੱਗੇ ਹੋਏ ਸੀਗੇ ਸਾਗ ਦੀ ਕੀ ਕਰਨ,
ਡਿਫੈਂਡਰ ਕੀ ਆ? ਮੈਂ ਕੱਲ ਦਾ ਵਧੀਆ ਡਿਫੈਂਡਰ ਡਿਫੈਂਡਰ।
ਡਿਫੈਂਡਰ ਗੱਡੀ। ਇਹਨਾਂ ਨੂੰ ਘਰੇ ਨਹੀਂ ਪਤਾ ਡਿਫੈਂਡਰ ਦਾ ਕੀ ਆ। ਮੈਂ ਵੀ ਇਹਨਾਂ ਤੋਂ ਸੁਣਿਆ ਡਿਫੈਂਡਰ, ਡਿਫੈਂਡਰ, ਡਿਫੈਂਡਰ ਗੱਡੀ ਆ ਭਾਈ, ਉਹ ਕਰੋੜ ਤੋਂ ਉੱਪਰ ਦੀ ਆਉਂਦੀ ਹੈ। ਕੈ ਕਰੋੜ ਦੀਆਂ ਨਿਆਣਿਓ
ਮੇਰੇ ਆਪਾਂ ਗੱਡੀਆਂ ਦਾ ਇੰਟਰਸਟ ਹੀ ਨਹੀਂ।
ਮੈਂ ਕਿ
ਹੈ?
ਮੈਂ ਗੱਡੀਆਂ ਦਾ ਇੰਟਰਸਟ ਹੀ ਨਹੀਂ ਆ, ਬਸ ਜਿਹੜੇ
ਇਹ ਕੀ
ਕਰੋੜ ਤੋਂ ਉੱਪਰ ਦੀ ਆਉਂਦੀ ਹੈ, ਯਾਨੀ ਬਹੁਤ ਮਹਿੰਗੀ ਗੱਡੀ ਆ
ਆ ਦਿਖਾਉਂਦੇ।
ਕੀ ਲਫੈਂਡਰ ਲਫੈਂਡਰ ਲਾਈਦਾ।
ਉਹ। ਡਿਫੈਂਡਰ ਨਹੀਂ, ਡਿਫੈਂਡਰ। ਤੇ ਅਸੀਂ ਸਾਗ ਸਮਾਰਨ ਲੱਗੇ ਹੋਏ ਸੀਗੇ ਤੇ ਮੈਂ ਕਿਹਾ ਚੱਲ ਸਵੇਰੇ ਧਰ ਲਾਂਗੇ। ਤੇ ਅਸੀਂ ਹਾਲੇ ਤੱਕ, ਮੈਂ ਤਾਂ ਪਹਿਲੀ ਗੱਲ ਤਾਂ ਹਾਲੇ ਤੱਕ ਕੋਈ ਉਹ ਨਹੀਂ ਕਰਿਆ, ਮੇਰੀ ਸ਼ਕਲ ਦੇਖ ਲਓ। ਅੱਜ ਆਪਾਂ ਸਫਾਈਆਂ ਵਾਲਾ ਸਿਲਸਿਲਾ ਜਿਹੜਾ ਉਹ ਨਹੀਂ ਛੇੜਿਆ।
ਅੱਜ ਤਾਂ ਮਾਰਿਆ।
ਅੱਜ ਦਮ ਮਰ ਦਮ
ਕੱਲ੍ਹ ਵੀ ਦਮ।
ਕੱਲ ਨੂੰ ਵੀ ਇੱਕ ਬੰਦੇ ਦਾ ਦਮ ਹੋ ਜਾਣਾ, ਇੱਕ ਬੰਦੇ ਨੇ ਕੱਲ ਨੂੰ ਵਿਆਹ ਚਲੇ ਜਾਣਾ ਆ।
ਤੇਰ ਦਸ ਤਰੀਕ ਦੇ ਵਰਤ ਨੇ।
ਨਾ ਅਸੀਂ ਵੀ ਵਿਆਹ ਨਾਲੇ ਚੱਲਾਂਗੇ।
ਹੈਂ, ਫੇਰ ਐਤਕੀ ਵਰਤ ਮੈਂ ਰੱਖਾਂ?
ਭਾਈ ਸਾਡੇ ਚ ਡੀਲ ਹੋਈ ਆ ਵੀ ਇਹ ਕਹਿੰਦੇ ਮੈਂ ਵਰਤ ਰੱਖਣਾ, ਰੱਖਣਾ ਮੇਰੇ ਲਈ ਆ ਕਿਹਦੇ ਲਈ ਆ?
ਵਰਤ ਹੁਣ ਤੇਰੇ ਲਈ ਹੀ ਰੱਖੂੰ
ਨਹੀਂ, ਸਰਫ ਕੋਈ ਹੋਰ ਲੈ ਜਾਂਦਾ।
ਨਾ, ਤਾਂ ਹੁਣ ਚ ਮੁੱਕੀ ਮਰੂ
ਮੰਮੀ ਰਖਾਈ ਨਾ, ਕੀ ਪਤਾ।
ਹਾਂ, ਉਹ ਦਿਲ ਚ ਖਬਰਾਂ ਕਿਹਦੇ ਲਈ ਰੱਖਣਾ। ਨਾ ਮੇਰੇ ਲਈ ਤਾਂ ਜਮਾ ਨਾ ਰੱਖੀ ਵਰਤ, ਮੈਨੂੰ ਤਾਂ ਇੰਨੀ ਲੰਬੀ ਉਮਰ।
ਤੇਰਾ।
ਬਸ ਰੱਖਣਾ ਹੀ ਨਹੀਂ, ਨਾ ਨਾ ਰੱਖ ਤਾਂ ਲੈਣਾ ਬਸ।
ਹਾਂ,
ਸਵੇਰੇ ਖਵਾ ਦਿਓ, ਆਥਣੇ ਜੇ ਖਵਾ ਦਿਓ।
ਇਹ ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਮੈਂ ਵਰਤ ਰੱਖ ਲੂੰਗਾ ਤੇ ਤੂੰ ਮੇਰੇ ਲਈ ਸਵੇਰੇ ਚਾਰ ਵਜੇ ਰੋਟੀਆਂ ਪਕਾ ਦੀ, ਫਿਰ ਉਸ ਤੋਂ ਬਾਅਦ ਮੈਨੂੰ ਦਸ ਗਿਆਰਾਂ ਵਜੇ ਕੋਈ ਫਲ ਫਰੂਟ ਜਾਂ ਦੁੱਧ ਦਾ ਗਲਾਸ ਦੇ ਦੀ, ਠੀਕ ਹੈ? ਤੇ ਫਿਰ
ਫੇਰ ਮੈਨੂੰ ਬਾਜ਼ਾਰ ਲੈ ਜੀ, ਫੇਰ ਜਿਹੜੀ ਚੀਜ਼ ਨਾ ਪਸੰਦ ਆਈ ਫੇਰ ਮੈਂ ਭੱਜੂਗਾ, ਫੇਰ ਤੂੰ ਮੈਨੂੰ ਆਖਾ।
ਬਸ ਕਰੋ, ਉੱਥੇ ਉਹਨਾਂ ਨੇ ਗਲਤ ਲੈ ਜਾਣਾ, ਉਹਨਾਂ ਨੇ ਕਹਿਣਾ ਭਾਜੀ ਕੀ ਆ। ਤੁਹਾਡੇ ਚ ਵੀ ਏਦਾਂ ਹੁੰਦਾ ਹੁੰਦਾ, ਤੁਸੀਂ ਵੀ ਐ ਕਰਦੇ ਹੋ। ਹੁਣ ਇਹ ਮੈਨੂੰ ਕਹਿੰਦੇ ਆ, ਕਹਿੰਦੇ ਤੂੰ ਵਰਤ, ਮੈਨੂੰ ਲਾਲਚ ਦਿੰਦੇ ਆ, ਤੂੰ ਵਰਤ ਰੱਖ ਲੈ, ਮੈਂ ਤੈਨੂੰ ਸਾਰਾ ਕੁਝ ਲੈ ਕੇ ਦਊਂ।
ਚੱਲ
ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਮੈਂ ਲੈ ਕੇ ਦਊਂ ਵੀ ਮੈਂ ਚਲੋ ਤੁਸੀਂ ਮੇਕਅਪ ਦੇ ਸਮਾਨ ਦੇ ਵਿੱਚ ਤੁਹਾਨੂੰ ਮੈਂ ਉਹ ਲੈ ਦੂੰਗੀ ਹਨਾ, ਕੀ ਹੁੰਦਾ, ਚੂੜੀਆਂ ਦੀ ਥਾਂ ਤੇ ਚਾਂਦੀ ਦਾ ਕੜਾ ਲੈ ਦੂੰ, ਤੇ ਇਹਨਾਂ ਨੇ ਪਾਇਆ ਵੀ ਹੋਇਆ, ਚਲ ਵਧੀਆ ਚ ਲੈ ਦਾਂਗੇ ਭਾਰਾ ਹਨਾ। ਤੇ ਸੂਟ ਦੀ ਥਾਂ ਤੇ ਸੂਟ ਆਜੂ, ਜੁੱਤੀ ਦੀ ਥਾਂ ਤੇ ਜੁੱਤੀ ਆਜੂ, ਤੇ ਬਿਊਟੀ ਪਾਰਲਰ ਦੀ ਥਾਂ ਤੇ ਆਪਦੇ ਉਹਦੇ ਜਾਏ ਆਉਣਗੇ ਵਾਲ ਕੱਟਣ ਵਾਲੇ ਦੇ।
ਨਹੀਂ,
ਤੇ ਸਿਓ ਕੇਲੇ, ਸਿਓ ਕੇਲੇ ਮੇਰੇ ਨਾਲੋਂ ਥੋੜੇ ਜਿਹੇ ਇਹਨਾਂ ਦੇ ਵੱਧ ਹੋਣਗੇ, ਤੇ ਹੋਰ ਹੋਰ ਜੋ ਲੈਣਾ ਮਾਰਕੀਟ ਦੇ ਵਿੱਚੋਂ ਉਹ ਲੈ ਦੂੰਗੀ।
ਸਿਓ ਕੇਲੇ ਥੋੜੇ ਵੱਧ ਆਉਣਗੇ।
ਮੈਂ ਇਹਨਾਂ ਨੂੰ ਲਾਲਚ ਦੇਤਾ। ਏਦਾਂ ਸਾਡੇ ਵਿੱਚ ਡੀਲ ਚੱਲਦੀ ਆ ਵੀ ਹੁਣ ਦੇਖਦੇ ਆ ਵੀ ਸਾਡੇ ਘਰ 'ਚ ਕਰਵਾਚੋਥ ਕੌਣ ਰੱਖਦਾ ਆ, ਠੀਕ ਹੈ?
ਮੈਂ ਰੱਖਦਾ ਮੈਂ ਸੋਮਵਾਰ ਦਾ ਵਰਤ ਰੱਖਦਾ ਹੁੰਦਾ।
ਸਾਲਣੀ ਤਾਂ ਅਸੀਂ ਪਹਿਲਾਂ ਬਣਾਏ ਲਈ,
ਛਾਲਣੀ ਅਸੀਂ ਬਣਾ ਲਈ, ਜੇ ਵਰਤ ਇੱਧਰੋਂ ਇੱਧਰ ਹੋਇਆ ਫਿਰ ਬੰਦਾ ਵੀ ਇੱਧਰੋਂ ਇੱਧਰ ਹੀ ਹੋਊਗਾ।
ਨਾ, ਮੈਂ ਵਰਤ ਰੱਖਦਾ ਹੁੰਦਾ ਸੋਮਵਾਰ ਦੇ।
ਹਾਂ, ਸੋਮਵਾਰ ਤੇ ਵਰਤ ਰੱਖਦੀ।
ਨਾ, ਆਪਣਾ ਵਰਤਾਂ ਦਾ ਕੋਈ ਦਿਨ ਦੁਣ ਨਹੀਂ, ਜਿੱਦਣ ਚੱਲਦਾ ਆਪਣਾ ਵਰਤ।
ਹਾਂ, ਵਰਮ ਵੀ ਰੱਖ ਲੈਂਦਾ ਵਰਤ।
ਬਾਕੀ ਪੂਰੀਆਂ
ਆਪਣਾ ਵਰਤ ਥੋੜਾ ਜਿਹਾ ਲੰਬਾ ਹੁੰਦਾ, ਚਾਰ ਦਿਨ ਪੰਜ ਦਿਨਾਂ ਦਾ।
ਪੂਰੀਆਂ ਪਾਰੀਆਂ ਬਣਾ ਦੇਣਗੇ ਖੁੱਲੇ ਦਿਲ ਨਾਲ।
ਦੋ ਦਿਨ ਦਾ ਹੁੰਦਾ ਜਾਂ ਤਿੰਨ ਦਿਨਾਂ ਦਾ ਹੁੰਦਾ।
ਕਈ ਵਾਰੀ ਇੱਕ ਦਿਨ।
ਚੱਲ ਦੇਖਦੇ ਆ ਕੀ ਬਣਦਾ।
ਕੌਣ ਕੌਣ ਵਰਤ ਰੱਖਦਾ ਮੇਰੀ ਭੈਣ ਮੈਨੂੰ ਕਮੈਂਟ ਕਰਕੇ ਦੱਸੋ, ਕੈ ਤਰੀਕ ਦੇ ਨੇ ਦੱਸ ਦੇ।
ਅੱਜ ਪੂਰਨਮਾਸੀ ਪਹਿਲਾਂ ਕੀ ਵਰਤ ਮਗਰੋਂ ਆਈ
ਮੈਨੂੰ ਨਹੀਂ ਪਤਾ ਭਾਈ, ਮੈਨੂੰ ਤਾਂ ਇਹ ਚੀਜ਼ਾਂ ਦਾ ਪਤਾ ਹੀ ਨਹੀਂ। ਮੈਨੂੰ ਤਾਂ ਬਸ ਤੇ ਕੁਮਾਰੇ ਹੁੰਦੇ ਇੱਕ ਦਸਵੀਂ ਦਾ ਪਤਾ ਹੁੰਦਾ ਸੀਗਾ ਵੀ ਦਸਵੀਂ ਆ, ਤੇ ਵਿਆਹ ਹੋਏ ਤੇ ਮੱਸਿਆ ਦਾ ਪਤਾ ਲੱਗਣ ਲੱਗ ਗਿਆ ਵੀ ਆਹ ਦਿਨ ਨੂੰ ਮੱਸਿਆ, ਤੇ ਆ
ਪੂਰਨਮਾਸੀ ਦੇ ਵਰਤ ਹੁੰਦੇ ਨੇ। ਦਸਵੀਂ ਦੇ ਮਗਰੋਂ ਪੂਰਨਮਾਸੀ ਕਿਵੇਂ ਦਿਨ ਆਉਂਦੀ ਹੈ? ਚੱਲ ਐਂ ਦੱਸ।
ਪੰਜਵੀਂ
ਹਾਂ,
ਇੰਨਾ ਕੁ ਦਾ ਪਤਾ, ਪੰਜੇ ਕਹਿੰਦੇ ਨੇ ਇਹਨੂੰ।
ਮੰਮੀ ਦੇ
ਕਈ ਪਿੰਡਾਂ ਦੇ ਵਿੱਚ ਪੰਜੇ ਮਨਾਈ ਜਾਂਦੀ ਹੈ, ਪੂਰਨਮਾਸ਼ੀ ਮਨਾਈ ਜਾਂਦੀ ਹੈ, ਕਈ ਲੋਕ ਅੱਠੇ ਮਨਾਉਂਦੇ ਆ।
ਇਹ ਅੱਠੇ ਦੇ ਵਰਤ ਨੇ।
ਸਾਡੇ ਮੰਮੀ ਹੁਣੀ ਅੱਠੇ ਦਾ ਮੱਥਾ ਟੇਕਦੇ ਹੁੰਦੇ ਸੀਗੇ, ਤੇ ਅੱਠੇ ਦਾ ਮੱਥਾ ਜਦੋਂ ਟੇਕਦੇ ਹੁੰਦੇ ਸੀ ਉਦੋਂ ਮੰਮੀ ਉਹਨਾਂ ਨੇ ਮੱਥਾ ਟੇਕਣਾ, ਪ੍ਰਸ਼ਾਦ ਕਰਨਾ ਤੇ ਕਣਕ ਦੀ ਕੌਲੀ ਲੈਣੀ ਤੇ ਉਹਦੇ ਵਿੱਚ ਜਿੰਨੇ ਪੈਸੇ ਨੇ ਗੁੰਜਾਇਸ਼ ਆ, ਕੋਈ ਦਸ, ਪੰਜ ਰੁਪਈਆ, ਦੋ ਰੁਪਈਏ, ਜਿੰਨੇ ਵੀ ਹੋਣੇ ਮੰਮੀ ਉਹਨਾਂ ਕੋਲੇ ਹਨਾ, ਉਹਨਾਂ ਨੇ ਉਹ ਧਰ ਕੇ ਮੱਥਾ ਟੇਕ ਦੇਣਾ।
ਆਨਾ।
ਅਸੀਂ ਆਨੇ ਤਾਂ ਚਲੋ ਉਹ ਤਾਂ ਪਹਿਲੀਆਂ ਗੱਲਾਂ ਨੇ, ਮੇਰੇ ਵਰਗੇ ਨੇ ਦੇਖੀ ਜਾਣਾ ਵੀ ਉਹ ਨਹੀਂ ਭੋਗ ਨਹੀਂ ਖਾਣਾ, ਭੋਗ ਵਾਲੀ ਕੌਲੀ ਵੱਲ ਤਾਂ ਧਿਆਨ ਹੀ ਨਹੀਂ ਸੀ ਜਾਂਦਾ। ਧਿਆਨ ਪਤਾ ਕਿੱਧਰ ਜਾਂਦਾ ਹੁੰਦਾ ਸੀ? ਦਾਣਿਆਂ ਦੀ ਕੌਲੀ ਤੇ ਉਹ ਜਿਹੜੇ ਵਿੱਚ ਪੈਸੇ ਹੁੰਦੇ ਸੀ ਉਹਨਾਂ ਵੱਲ। ਆ ਹੁਣ ਇਹਨਾਂ ਨੂੰ ਪਤਾ, ਨਿਆਣਿਆਂ ਨੂੰ ਕੁਝ ਨਹੀਂ ਪਤਾ।
ਅੱਛਾ, ਹੁਣ ਮਾਡਲ ਕੰਮ ਆ।
ਤੇ ਹਾਂ, ਸਾਡੇ ਜਿਹੜੇ ਹਟੜੀ ਦੇ ਪੈਸੇ ਹੁੰਦੇ ਆ ਨਾ ਦੀਵਾਲੀ ਦੇ, ਉਹ ਸਾਨੂੰ ਮਾਤਾ ਸਾਨੂੰ ਦੁੱਗਣੇ ਕਰਕੇ ਦਿੰਦੀ ਆ, ਪਰ ਉਹ ਰੱਖਣੇ ਇੱਕ ਸਾਲ ਪੈਂਦੇ ਆ।
ਰੱਖੇ ਸੀ।
ਹਾਂ, ਕਿੰਨੀ ਵਾਰ ਪਿਛਲੇ ਸਾਲ ਤੈਨੂੰ ਦਿਖਾਏ ਨਹੀਂ
ਪਿਛਲੇ ਸਾਲ ਹੁਣ ਰੱਖੇ।
ਹੈ? ਹੁਣ ਵਾਲੇ ਲੈ, ਜੇ ਪਹਿਲਾਂ ਦੇਖ ਲੈ ਪੂਰੇ ਪੂਰੇ ਨਿਕਲਣਗੇ।
ਹਾਂ। ਮੈਂ ਨਹੀਂ ਰੱਖੇ ਹੋਏ।
ਜੇ ਸਾਲ ਬਾਅਦ ਪੂਰੇ ਉਸੇ ਦਿਨ ਕੱਢੇਗਾ ਨਾ, ਫਿਰ ਤੈਨੂੰ ਦੁੱਗਣੇ ਮਿਲਣਗੇ।
ਹਾਂ। ਇਹ ਰੱਖੇ ਹੋਏ ਨਹੀਂ।
ਹਾਂ, ਰੱਖੇ ਹੋਏ ਨੇ, ਦੁੱਗਣੇ ਮਿਲਣਗੇ, ਪਰ ਇੱਕ ਸਾਲ ਰੱਖਣੇ ਪੈਂਦੇ ਆ ਹਟੜੀ ਦੇ ਵਿੱਚ ਪੈਸੇ। ਤੁਸੀਂ ਵੀ ਰੱਖ ਕੇ ਦੇਖੋ।
ਬਈ ਇਸ ਵਾਰ ਆਪਦਾ ਸਕੈਨਰ ਨਾਲ ਰੱਖਿਓ।
ਹਾਂ, ਅੱਛਾ, ਸਕੈਨਰ ਵਾਲਾ ਬੰਦਾ ਵੀ ਆ। ਸਕੈਨਰ ਸਾਡਾ ਨਾ ਮੇਰੇ ਕੋਲ ਨਾ ਹਜ਼ਾਰ ਕੋਲੇ, ਮਾਤਾ ਕੋਲੇ ਸਕੈਨਰ ਹੋਊਗਾ।
ਮਾਤਾ ਤਾਂ ਖੁੱਲੇ ਰੱਖੇ ਹੀ ਦਿੰਦੀ ਆ।
ਹਾਂ, ਪਿਤਾ ਕੋਲੇ ਹੈਗਾ,
ਲਿਓ ਕੈਸ਼ ਹੀ ਲਿਓ ਮੇਰੇ ਤੋਂ।
ਪਿਤਾ ਕੋਲੇ ਸਕੈਨਰ ਹੈਗਾ। ਹਾਏ ਬਈ, ਆਏਂ ਕਰੀ, ਤੂੰ ਇੱਧਰ ਸਕੈਨਰ ਸਕੈਨ ਮਾਰ ਕੇ ਨਾ ਇਹਨਾਂ ਤੋਂ ਕੈਸ਼ ਲੈ ਲਈ।
ਠੀਕ ਹੈ ਜੀ।
ਕੈਸ਼ ਦੇ ਦੋਗੇ?
ਕੈਸ਼ੀਅਰ ਸਾਡਾ ਐਸਾ ਪੈਸੇ ਹੀ ਨਹੀਂ ਦਿੰਦਾ।
ਜੇ ਮੈਂ ਐਤਕੀ ਕਰਵਾਚੋਥ ਰੱਖ ਲਾਂ, ਉਹ ਸੱਚੀ ਭੈਣੇ ਰੱਖਦੇ ਨਹੀਂ ਹੁੰਦੇ? ਤੁਸੀਂ ਕਮੈਂਟ ਕਰਕੇ ਦੱਸਿਓ ਵੀ ਜੇ ਛੱਡ ਦੇ
ਉਹ ਨਹੀਂ ਰੱਖ ਦਿੰਦੇ।
ਚੱਕ ਲੈਂਦੇ ਹੁੰਦੇ। ਅਸੀਂ ਹਾਲੇ ਰੋਟੀ ਬਣਾਉਣੀ ਆ, ਫੇਰ ਖਾਣੀ।
ਹੁਣ ਮਾਤਾ ਰਾਣੀ ਨੂੰ ਪੂਜ ਤਾਂ ਦਿੱਤਾ ਵੀ ਅੱਜ ਦੇ ਬਾਅਦ ਮੈਂ ਵਰਤ ਨਹੀਂ ਰੱਖੂ।
ਮੈਂ ਤਾਂ ਐ ਕਿਹਾ ਹੀ ਨਹੀਂ ਸੀਗਾ, ਕੋਈ ਸਿਸਟਮ ਤਾਂ ਹੈ ਨਹੀਂ ਸੀਗਾ। ਵਰਤ ਰੱਖ ਕੇ ਓਨੇ ਹੀ ਕੱਪੜੇ ਧੋਣੇ ਨੇ, ਓਨਾ ਹੀ ਝਾੜੂ ਪੋਚਾ ਕਰਨਾ, ਓਨਾ ਹੀ ਕੰਮ ਕਰਨਾ, ਓਨਾ ਹੀ ਕੰਮ ਕਰਨਾ।
ਬਾਅਦ ਵਿੱਚ ਵੇਖ ਓਏ।
ਜਦ ਦੁਖੀ ਹੋ ਜਾਣਾ ਬੰਦੇ ਨੇ, ਫੇਰ ਕਹਿਣਾ ਮਾਤਾ ਰਾਣੀ ਮੈਂ ਅੱਜ ਦੇ ਬਾਅਦ ਵਰਤ ਨਹੀਂ ਰੱਖਦੀ।
ਨਾ ਨਾ, ਭਾਵੇਂ ਕੰਮ ਵੱਧ ਜਾਵੇ, ਘਟਦਾ ਨਹੀਂ।
ਮੈਂ ਦੱਸਦਾ
ਹਾਂ, ਬਾਅਦ ਚ ਗੱਲ ਸਹੀ ਹੈ ਨੇ ਵੀ ਜੇ ਇੱਕ ਦਿਨ ਆਪਾਂ ਕੱਪੜੇ ਨਹੀਂ ਧੋਵਾਂਗੇ ਕੀ ਹੋ ਜਾਊਗਾ?
ਹੁਣ ਮੇਰਾ ਮਾੜਾ ਮੋਟਾ ਕੰਮ ਕਰਿਓ ਤੁਸੀਂ।
ਅੱਛਾ, ਤੁਸੀਂ ਵਰਤ ਰੱਖਣਾ ਹੈ?
ਹੋਰ ਨਾ ਤਾਂ ਹੀ ਰੱਖੋ।
ਆ ਦਿਓ ਨਿਆਣਿਓ ਇੱਥੋਂ ਇੱਕੀ ਰੁਪਈਏ।
ਖਾ ਕੇ ਖਾ ਕੇ ਬੜੇ ਬੜੇ ਡੋਂਗੇ ਵਰਤ ਰੱਖਣੇ।
ਹਾਂ, ਵਰਤ ਰੱਖਣਾ, ਆਪਦਾ ਕੰਮ ਆਪ ਕਰਿਓ। ਆਪਾਂ ਐਂ ਕਰਦੇ ਆ, ਚਲੋ ਆਹ ਹੁਣੇ ਹੀ ਹੁਣੇ ਹੀ ਚੱਲੋ ਹਨਾ, ਹੁਣੇ ਹੁਣੇ ਹੀ ਮੰਨੋ ਨਿਆਣਿਓ, ਤੁਹਾਡਾ ਇਹ ਮੰਮੀ ਆ ਤੇ ਮੈਂ ਤੁਹਾਡਾ ਡੈਡੀ ਆ।
ਉਹ ਕੜਾਹ ਖਾਦਾ ਹੀ ਨਹੀਂ, ਉੱਕਣੇ ਪਿਆ ਦੇਖ ਲਓ ਪ੍ਰਸਾਦ।
ਸਾਡੇ ਤਾਂ ਦਸਵੀਂ ਦਾ ਪ੍ਰਸ਼ਾਦ ਹਾਲੇ ਤੱਕ ਪਿਆ, ਖਾਧਾ ਹੀ ਨਹੀਂ ਕਿਸੇ ਨੇ।
ਮੰਮੀ ਜਾਣੀ।
ਉਦਣ ਮੈਂ ਬਣਾਤਾ ਖੁੱਲਾ, ਨਾਲੇ ਗੁਰਦੁਆਰਾ ਸਾਹਿਬ ਫਰਿੱਜ 'ਚ ਪਿਆ, ਕੋਈ ਖਾਂਦਾ ਹੀ ਨਹੀਂ।
ਚੱਲ ਕੋਈ ਨਾ, ਕੱਲ ਨੂੰ ਖਾ ਲਾਂਗੇ ਹੁਣ ਤੜਕੇ। ਇਹਨੂੰ ਆਇਆ ਵਰਤਾਂ ਵਾਲੇ ਦਿਨ ਉਹੀ ਗਲਾ ਦੂੰ।
ਕੱਲ ਨੂੰ ਖਾ। ਨਹੀਂ, ਹਾਲੇ ਤਾਂ ਵਰਤਾਂ 'ਚ ਕਈ ਦਿਨ ਨੇ।
ਉਹ
ਆ ਨਿਆਣੇ ਦੱਸਿਓ ਵੀ ਇਹ ਤੁਹਾਡਾ ਮੰਮੀ ਆ, ਮੈਂ ਤੁਹਾਡਾ ਡੈਡੀ ਆ, ਫੇਰ ਤੁਹਾਨੂੰ ਕੀ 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 ਹੋਊਗਾ ਦੱਸੋ।
ਹਾਂ,
ਹੂੰ, ਫਿਰ ਤਾਂ ਲੱਗ ਗਿਆ ਸਿਰ ਰੋਟੀ।
ਇੱਕ ਕੰਮ ਆ ਸਾਡਾ ਜਿਹੜਾ ਤੂੰ ਦੋਨਾਂ ਦਾ ਕਰ ਸਕਦਾ ਆ।
ਹੈਂ?
ਇੱਕ ਇੱਕ ਕੰਮ ਮੇਰਾ ਤੇ ਇੱਕ ਤੇਰੇ ਡੈਡੀ ਦਾ।
ਇੱਕ
ਵੀ ਜਿਵੇਂ ਹੁਣ ਇਸ ਟਾਈਮ ਇਸ ਇਸ ਟਾਈਮ ਮੈਂ ਤੇਰਾ ਡੈਡੀ ਆ,
ਇਹ ਤਾਂ ਲੱਗ ਗਿਆ ਸਿਰਾ ਰੋਟੀ ਵਜੋਂ।
ਫਿਰ ਤਾਂ ਰੋਟੀ ਹੋ ਗਈ।
ਹੈ ਇਸ ਟਾਈਮ ਮੈਂ ਤੇਰਾ ਡੈਡੀ ਆ, ਮੇਰੀ ਮਜਬੂਰੀ ਆ ਵੀ ਮੈਨੂੰ ਆਟਾ ਨਹੀਂ ਗੁੰਨਣਾ ਆਉਂਦਾ ਗਾ।
ਡੈਡੀ ਆ ਤੇ ਬੰਦਾ।
ਹੂੰ।
ਮੈਂ ਤੇਰਾ ਡੈਡੀ ਆ, ਮੈਨੂੰ ਆਟਾ ਨਹੀਂ ਗੁੰਨਣਾ ਆਉਂਦਾ, ਫਿਰ ਮੈਂ ਕੀ ਤੋਂ ਗੁੰਨਾਉਂਗਾ?
ਇਹ
ਹਾਂ ਤੇ
ਨਹੀਂ, ਤੂੰ ਤਾਂ ਡੈਡੀ ਆ, ਫਿਰ ਤੂੰ ਤਾਂ ਤੇ।
ਆ ਚੁੱਪ ਕਰ।
ਆਹੋ ਵੀ ਮੈਂ ਡੈਡੀ ਬਣਨਾ ਆ ਤੇ ਡੈਡੀ ਤੇਰਾ ਮੰਮੀ ਆ, ਹੁਣ ਇਹ ਦੁੱਧ ਨਹੀਂ ਪਾ ਕੇ ਆ ਸਕਦੀ ਡੈਰੀ, ਫਿਰ ਕੌਣ ਪਾ ਕੇ ਆਊਗਾ?
ਆਹੀ ਮੈਂ।
ਉਹ ਵੀ ਪਰਮ ਪਾ ਕੇ ਆਊਗਾ। ਇਹਨਾਂ ਨੂੰ ਆਟਾ ਨਹੀਂ ਗੁੰਨਣਾ ਆਉਂਦਾ ਤੇ ਮੈਂ ਡੈਰੀ ਚ ਲਈ
ਲੈ ਫਿਰ ਤਾਂ ਲੱਗ ਗਿਆ ਰੋਟੀ ਵਜੋਂ ਤਾਂ ਸਿਰਾ।
ਮੈਂ ਕਿਹਾ ਰਣਜੀਤ ਸਿੰਘ ਜੀ ਪੈਸੇ ਦੇ ਥੋੜੇ ਜਿਹੇ।
ਕੀ ਕਰਨੇ ਆ? ਪਹਿਲਾਂ ਨਹੀਂ, ਪਹਿਲਾਂ ਨਾ ਸੱਚ ਨਹੀਂ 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 ਨਹੀਂ, ਦੁਬਾਰਾ ਮੰਗਿਓ, ਦੁਬਾਰਾ ਮੰਗੋ, ਦੁਬਾਰਾ ਮੰਗੋ, ਦੁਬਾਰਾ ਮੰਗੋ, ਉਲਟਾ ਹੋ ਗਿਆ।
ਨਾ ਨਾ, ਇਹ ਤਾਂ ਉਲਟਾ ਗੱਲ, ਇਹ ਉਲਟਾ। ਮੇਰੇ ਕਦਾ ਹੈ ਨਹੀਂ।
ਨਹੀਂ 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 ਨਹੀਂ, ਦੁਬਾਰਾ ਮੰਗਿਓ, ਦੁਬਾਰਾ ਮੰਗਿਓ, ਦੁਬਾਰਾ ਮੰਗਿਓ। ਚੱਲ ਬਸ ਮੁੜਿਓ, ਦੁਬਾਰਾ ਮੰਗਿਓ, ਜਿਵੇਂ ਮੈਂ ਮੰਗਦੀ ਹੁੰਦੀ ਉੱਕਣ ਮੰਗਿਓ। ਪਹਿਲੀ ਗੱਲ ਤਾਂ ਮੈਂ ਪੈਸੇ ਨਹੀਂ ਮੰਗੇ ਕਦੇ।
ਆ ਇਹ ਤਾਂ ਉਲਟਾ ਨਾ, ਤੂੰ ਤੂੰ ਮੰਗ ਸਕਦੀ ਮੰਮੀ,
ਹਾਂ
ਹਾਂ।
ਤੂੰ ਮੰਗ ਸਕਦੀ।
ਉਹ ਲਾਲਚ ਪਾ ਦੇ।
ਨਹੀਂ, ਚੱਲ ਫੇਰ ਵੀ ਚੱਲ ਰੱਖੋ, ਚੱਲ ਹਾਂ ਚੱਲ ਐ ਰੱਖੋ ਵੀ ਤੁਸੀਂ ਮੇਰੇ ਤੋਂ ਹੁਣ ਮੈਂ
ਔਰਤ ਕੇ ਮਨ ਮੇ ਆਇਆ ਲਾ।
ਚੱਲ
ਮੈਂ ਇਸ ਟਾਈਮ ਰਣਜੀਤ ਸਿੰਘ ਆ, ਵੀ ਤੁਸੀਂ ਨੇ ਮੇਰੇ ਤੋਂ ਪੈਸੇ ਮੰਗਣੇ ਆ, ਤੁਸੀਂ
ਕਰ ਜਾ।
ਤੁਸੀਂ ਇਹ ਵੀਰੇ
ਕਿਵੇਂ ਮੰਗੋਗੇ? ਚੱਲ ਮੰਗ।
ਚੱਲ ਮੈਨੂੰ ਵਰਤਾਂ ਨੂੰ ਕਿਹੜੀ ਕਿਹੜੀ ਚੀਜ਼ ਲੈ ਕੇ ਦਵੇਂਗਾ?
ਮਾਨਸਾ ਵਾਲੀ ਬੋਲੀ ਨਾ ਬੋਲ।
ਚੱਲ ਉਹ ਤਾਂ ਮੈਂ ਤੈਨੂੰ ਦੱਸਤਾ। ਹਾਂ ਅੱਛਾ, ਮੈਂ ਏਦਾਂ ਕਹਿੰਦੀ ਹੁੰਨੀ ਆ ਵੀ ਮੈਨੂੰ ਤੁਸੀਂ ਵਰਤਾਂ ਨੂੰ ਕੀ ਕੀ ਲੈ ਕੇ ਦਵੋਗੇ।
ਨਾ
ਚਲੋ ਤੁਸੀਂ ਹੁਣ ਮੇਰੇ ਤੋਂ ਇਹ ਸਵਾਲ ਕੀਤਾ, ਲੈ ਲਈਏ।
ਚਲੋ
ਇਹ ਕੀ ਭੁੱਲ ਜਾਂਦੇ
ਨਹੀਂ ਵਰਤੂ ਤੇਰਾ ਫਾਹਾ
ਕਾਹਦੇ ਨਾਲ?
ਲੈ ਲਈ ਜਿਹੜਾ ਕੁਛ ਲੈਣਾ, ਬਾਅਦ ਤੈਨੂੰ ਬਾਜ਼ਾਰ ਲੈ ਜਾ ਕੇ ਖੜਾ ਦੇਣਾ।
ਸਾਗ। ਨਾ ਨਾ, ਤੁਹਾਡਾ ਤਾਂ ਇਕੱਠਾ ਹੀ ਹਿਸਾਬ ਕਰ ਦਿਆ ਕਰਨਾ।
ਹਾਂ ਆਹੋ, ਉਹ ਤੈਨੂੰ ਮਹੀਨੇ ਦਾ ਪੰਦਰਾਂ ਹਜ਼ਾਰ ਦੇ ਦਿਆ ਕਰਨਾ,
ਨਾ ਤਨਖਾਹ ਲਾਉਣੀ ਹੈ।
ਮੈਨੂੰ ਤਾਂ ਤਨਖਾਹ ਲਾਉਣੀ ਆ। ਤੇ ਨਹੀਂ, ਪਹਿਲਾ ਸਵਾਲ ਜਵਾਬ ਤਾਂ ਇਹੀ ਹੁੰਦਾ, ਵੜਦੂ ਤੇਰਾ ਫਾਹਾ। ਦੂਜੀ ਗੱਲ ਜੇ ਫੇਰ ਮੈਂ ਮਾੜਾ ਜਿਹਾ ਕੁਛ ਕਹਿ ਦੇਵਾਂ ਫੇਰ ਮੈਂ ਕਾਹਤੇ ਜਵਾਬ ਦੇਈ ਜਾਨੀ ਆ, ਤੁਸੀਂ ਦਵੋ ਨਾ।
ਚੱਲ
ਚੱਲ ਚੱਲ ਤੁਸੀਂ ਮੇਰੇ ਤੋਂ ਪੈਸੇ ਮੰਗਣੇ ਆ, ਮੈਂ ਇਸ ਟਾਈਮ ਰਣਜੀਤ ਸਿੰਘ ਆ, ਮੰਗਿਓ
ਆ ਮਾੜਾ ਜਿਹਾ
ਤੁਸੀਂ। ਤੁਸੀਂ ਬੱਬੂ ਹੋ ਤੇ ਮੈਂ ਰਣਜੀਤ ਆ। ਚਲੋ ਚਲੋ ਮੰਗੋ।
ਕਿਵੇਂ ਮੰਗ ਹੋਣਗੇ?
ਉਹੀ ਤਾਂ ਮੈਂ ਗੱਲ ਹੈ ਨਾ, ਬੱਬੂ ਕਦੇ ਪੈਸੇ ਮੰਗਦੀ ਹੋਈ ਨਹੀਂ। ਚੱਲ ਮੰਗੋ ਪੈਸੇ, ਕਿਵੇਂ ਮੰਗੋਗੇ?
ਮੈਂ ਮੰਗ ਸਕਦਾ।
ਆ ਦੇਈ ਥੋੜੇ ਜਿਹੇ ਪੈਸੇ।
ਨਾ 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 ਨਾ, ਮੈਨੂੰ ਪਤਾ।
ਨਾ ਚੁੱਪ ਪਰਮ ਚੁੱਪ, ਇੱਕ ਵਾਰੀ ਹੋਰ ਕਹਿਣਾ ਪਊਗਾ।
ਆ ਸੁਣਦਾ ਨਹੀਂ, ਦੇਈ ਮਾੜੇ ਜਿਹੇ ਪੈਸੇ ਹੋਰ।
ਕਦੇ ਵੀ ਨਹੀਂ।
ਨਾ, ਮੈਨੂੰ ਪਤਾ।
ਕੀ ਪਤਾ
ਸੁਣਿਆ ਹੀ ਨਹੀਂ, ਸੁਣਦਾ ਹੀ ਨਹੀਂ ਹੁੰਦਾ ਇਹਨਾਂ ਨੂੰ।
ਨਾ।
ਜੇ ਕਦੇ ਮੈਂ ਕਦੇ ਬਾਹਰੀ ਵਰਤੀ ਪੈਸੇ ਮੰਗਾ, ਇਹਨੂੰ ਬੰਦੇ ਨੂੰ ਸੁਣਦਾ ਹੀ ਨਹੀਂ ਹੁੰਦਾ, ਇਹਨੂੰ ਸਾਰਾ ਪਤਾ।
ਨਾ, ਪਹਿਲੀ ਗੱਲ ਤਾਂ ਮੰਮੀ ਪੈਸੇ ਨਹੀਂ ਮੰਗਦੀ, ਜੇ ਮੰਗਦੀ ਆ ਤਾਂ ਮੰਗਦੀ ਟੁੱਟੇ
ਪਹਿਲੀ ਗੱਲ ਹਾਂ
ਮੰਗਦੀ ਆ।
ਟੁੱਟੇ ਹੋਏ ਹੈਗੇ।
ਟੁੱਟੇ, ਹਾਂ ਜੇ ਮੈਨੂੰ ਕਦੇ ਲੋੜ ਹੋਵੇ ਮੈਂ ਤਾਂ ਪੈਸੇ ਮੰਗਦੀ ਨੀ। ਕਦ ਮੰਗਦੀ ਆ ਦੱਸਿਓ ਕੋਈ ਇੱਕ ਇੱਕ ਮੌਕਾ ਦੱਸ ਦੋ ਵੀ ਮੈਂ ਕਦੇ ਪੈਸੇ ਮੰਗੇ ਹੋਣ।
ਆ ਸੂਟ ਲੈ ਕੇ ਆਉਣੇ ਪੈਸੇ ਦੇ।
ਸੂਟਾਂ ਦਾ ਮੈਂ ਉਹੀ ਨਹੀਂ ਮੰਗਦੀ।
ਓਏ ਡੈਡੀ, ਵੀਡੀਓ ਬੰਦ ਹੋ ਤੇਰਾ ਕਰ।
ਗੱਲ ਤਾਂ ਸਹੀ ਆ ਵੀ ਆ ਨਿਆਣੇ ਚੋਰੀ ਚੋਰੀ ਦੇ ਕੈਮਰਾ ਔਨ ਕਰਿਓ, ਠੀਕ ਆ।
ਮੇਰਾ
ਅਲਝ ਗਿਆ ਕੰਮ।
ਮੇਰਾ ਕਰ ਦੋ ਹਿਸਾਬ ਹਿਸਾਬ ਕਿਤਾਬ ਕਿਹਦੇ ਨਾ ਕਿਹਦੇ ਵੱਲ ਵਾਧਾ, ਕਿਹਦੇ ਵੱਲ ਘਾਟਾ, ਕਿਹਦੇ ਵੱਲ ਘਾਟਾ, ਕਿਹਦੇ ਵੱਲ ਵਾਧਾ, ਫਿਰ ਦੱਸਦਾ।
ਅੱਜ ਕਿ ਉਹੀ ਗੱਲ ਹੈ ਨਾ ਵੀ ਮੈਂ ਕਦੇ ਕੁਝ ਮੰਗਿਆ ਹੀ ਨਹੀਂ। ਹੈ
ਚੱਲ ਹੁਣ ਮੈਂ ਕੀ ਕੀ ਕਰਦਾ, ਚੱਲ ਦੱਸ। ਤੂੰ ਲੱਗੀ ਦੱਸ ਦੇ, ਦੱਸ ਦੇ।
ਮੈਂ ਰਾਤ ਵਾਲੀ ਉਹ ਗੱਲ ਦੱਸਦਾ ਦੱਸਦਾ ਦੱਸਾਂ ਭਾਈ, ਇਹਨਾਂ ਨੇ ਦਿੱਤੇ ਇੱਕ ਸੌ ਦਸ ਰੁਪਈਏ ਪਰਮ ਨੂੰ ਕਿਸੇ ਕੰਮ ਨੂੰ, ਤੇ ਪਰਮ ਦਾ ਜਿਹੜਾ ਉਹ ਕੰਮ ਸੀ ਉਹ ਮੇਰਾ ਸੀਗਾ, ਜਾਨੀ ਕੰਮ ਉਹ ਕੰਮ ਹੋਇਆ ਨਹੀਂਗਾ ਹਨਾ, ਤੇ ਉਹ ਇੱਕ ਸੌ ਦਸ ਰੁਪਏ ਪਰਮ ਕੋਲੇ ਰਹਿ ਗਏ।
ਉਹ ਵੀ ਪਜਾਮੇ ਚ ਪਏ ਨੇ।
ਉਹ ਵੀ ਉਹ ਵੀ ਪਜਾਮਾ ਖੋਲ ਕੇ ਸਿੱਟਦਾ। ਮੈਨੂੰ ਜਾਂ ਪਰਮ ਨੂੰ ਪੈਸੇ ਨਾਲ ਥੋੜਾ ਜਿਹਾ ਹੈਗੀ ਜ਼ਰੂਰ ਆ, ਸਾਨੂੰ ਪੈਸੇ ਤੋਂ ਬਿਨਾ ਕੋਈ ਵੀ ਕੰਮ ਨਹੀਂ ਹੁੰਦਾ, ਪਰ ਸਾਨੂੰ ਥੋੜੀ ਜਿਹੀ ਪਰਵਾਹ ਘੱਟ ਆ। ਜਿੱਥੇ ਜਿੱਥੇ ਪਏ ਨੇ ਪਏ ਨੇ, ਅਸੀਂ ਸਾਂਭਦੇ ਨਹੀਂ ਹੈਗੇ।
ਉਹ ਕਿਹੜੇ
ਜੇ ਪਰਸ ਜਿੰਨੇ ਪਰਸ 'ਚ ਨੇ ਪਰਸ 'ਚ ਪੈ ਰਹਿਣੇ ਨੇ, ਜਿੰਨੇ ਕਿਤੇ ਇੱਥੇ ਟੁੱਟੇ ਭੱਜੇ ਜਿਵੇਂ ਰਸੋਈ 'ਚ ਹੁਣ ਮੈਨੂੰ ਲੱਭੇ ਨੇ, ਉਹ ਜਿੱਥੇ ਰੱਖਦੇ ਰੱਖਦੇ ਸਾਡੇ ਉੱਥੇ ਹੀ ਪੈ ਰਹਿਣੇ ਨੇ। ਇਹ ਸਾਡੇ ਇਹ ਲੱਗਣ ਨਹੀਂ ਦਿੰਦੇ ਜੰਗ, ਨਾ
ਉਹ ਜੰਗ ਲੱਗ ਜੂ।
ਇਹ ਜਦੇ ਚੱਕ ਲੈਂਦੇ ਨੇ।
ਇਹ ਲੱਗਣ ਦੇ ਨਾ ਹਜ਼ਾਰ ਲੱਗਣ ਦੇਵੇ ਹੈ। ਜੇ ਹਜ਼ਾਰ ਦੇ ਹੱਥ ਆ ਗਏ ਉਹਨੇ ਵੀ ਚੱਕ ਕੇ ਜਦੇ ਲੈ ਜਾਣੇ ਨੇ। ਮੰਮੀ ਆ ਪੈਸੇ ਤੇਰੇ ਨੇ? ਜੇ ਮੈਂ ਕਹਿ ਦੂੰਗੀ ਹਾਂ ਮੈਨੂੰ ਦੇ ਦੇ, ਮੈਂ ਕਹਿ ਦੂੰ ਲੈ ਜਾ ਚੱਕ ਕੇ, ਉਹਨੇ ਲੈ ਜਾਣੇ ਨੇ। ਕੀ ਗੱਲ ਕੀ ਚੱਲਦੀ ਸੀ ਆਪਣੀ?
ਠੀਕ ਆ, ਪੈਸੇ ਦੇ ਵਿੱਚ
ਪੈਸੇ ਦਾ ਇੱਕ ਸੌ ਦਸ ਰੁਪਏ ਵਾਲੀ।
ਸਾਫ ਫਿਰ ਆਪਾਂ ਹੀ ਹੋਏ ਆ।
ਭਾਈ ਉਹ ਇਹਨਾਂ ਨੇ ਨਾ ਇਹ ਕਹਿੰਦੇ ਕਹਿੰਦੇ ਉਹ ਕੰਮ ਹੋਇਆ ਨਹੀਂ। ਮੈਂ ਕਿਹਾ ਨਾ ਉਹ ਨਹੀਂ ਹੋਇਆ। ਕਹਿੰਦੇ ਪੈਸੇ ਕਿੱਥੇ ਨੇ? ਮੈਂ ਕਿਹਾ ਫੇਰ ਕੀ ਹੋ ਗਿਆ ਲੱਖ ਰੁਪਈਆ ਵੀ ਇੱਕ ਸੌ ਦਸ ਰੁਪਈਏ ਨੇ ਸੌ ਰੁਪਈਏ ਪਿੱਛੇ ਦੱਸ।
ਸੌ ਰੁਪਏ ਵਿੱਚ ਹੀ ਦੱਸ,
ਮੈਂ ਮੈਨੂੰ ਜਾਣੀ ਗੁੱਸਾ ਆਇਆ।
ਬਰਗਰੇ ਖਾਣਾ ਇਹਨਾਂ ਨੂੰ, ਪੀਜ਼ਾ।
ਫੇਰ ਉਹ ਜੇ ਖਾਣਗੇ ਵੀ ਉਹਨਾਂ ਦਾ ਉਹ ਜਦੋਂ ਬਹਿੰਦੇ ਨੇ ਨਾ ਖਾਣ, ਉਹ ਹਜ਼ਾਰ ਰੁਪਏ ਤੋਂ ਥੱਲੇ ਖਾ ਕੇ ਨਹੀਂ ਉੱਠਦੇ ਦੋ ਜਾਣੇ
ਸੌ ਰੁਪਏ ਦਾ ਬਰਗਰ ਨਹੀਂ ਆਉਂਦਾ।
ਉਹ ਵੀ ਪਤਾ ਭਾਈ, ਇਹ ਤਾਂ ਚੰਗਾ ਖਾਈ ਜਾਂਦੇ ਨੇ।
ਹੈ। ਫੇਰ ਭਾਈ ਮੈਂ ਮੈਨੂੰ ਗੁੱਸਾ ਆ ਗਿਆ। ਮੈਂ ਪਰਮ ਨੂੰ ਕਿਹਾ, ਮੈਂ ਕਿਹਾ ਉਹ ਪਰਮ ਪਰਮ ਨੇ ਪਹਿਲੀ ਗੱਲ ਆਪੇ ਕਹਿੰਦਾ ਕਹਿੰਦਾ ਮੇਰਾ ਪਜਾਮਾ ਕਿੱਥੇ ਆ? ਉਹ ਤਾਂ ਪਜਾਮੇ 'ਚ ਸੀ ਮੰਮੀ ਤੇ ਧੋਤੇ। ਮੈਂ ਕਿਹਾ ਨਹੀਂ ਮੈਂ ਨਹੀਂ ਧੋਤੇ, ਤੂੰ ਕੱਢ ਲੈ। ਚੱਲ ਇਹ ਕੱਢ ਲਿਆ, ਕੱਢ ਕੇ ਲਿਆ ਕੇ ਉੱਥੇ ਰਸੋਈ 'ਚ ਰੱਖ ਤੇ। ਮੈਂ ਕਿਹਾ ਜੇ ਕਿਸੇ ਨੇ ਆਹ ਪੈਸੇ ਨੂੰ ਹੁਣ ਹੱਥ ਲਾਇਆ ਨਾ,
ਹੁਣ ਵਰਤ ਰੱਖਣਾ ਉਹ ਪੈਸੇ।
ਹਾਏ ਇੱਕ ਸੌ ਦਸ ਰੁਪਈਏ 'ਚ ਵਰਤ ਹੋ ਜਾਣਾ। ਚੱਲ ਪਰਮ ਸੌਖਾ ਹੀ ਆ, ਰੱਖ ਲਿਓ।
ਲੈ ਮੈਂ ਕਿਹਾ ਭਾਈ ਜਾਣਾ
ਇਹ ਜੇ ਇਹ ਜੇ
ਉਹਦਾ ਸਗਨ,
ਲੈ, ਪਹਿਲਾਂ ਤਾਂ ਦੋ ਸੌ ਦੋ ਤਿੰਨ ਸੌ ਦੀ ਦਾੜੀ ਹੋ ਗਈ,
ਉਹਦਾ ਸ਼ਗਨ
ਹਾਂ।
ਉਹ ਸਗਨ।
ਫਿਰ ਸੌ ਰੁਪਇਆ।
ਆ ਦੇਖ ਲਓ, ਇੱਕ ਨੰਬਰ ਦਾ ਠੱਗ ਬੰਦਾ ਹੈ ਜਿਹਨੂੰ ਤੁਸੀਂ ਸਾਊ ਸਾਊ ਕਹਿੰਦੇ ਰਹਿੰਦੇ ਹੋ। ਕਿਸੇ ਵੀ ਗੱਲ 'ਚ ਵਾਰੇ ਆਉਣ ਦਿੰਦਾ ਦੱਸੋ ਨਾ।
ਹਾਂ, ਕਹਿੰਦਾ ਦੋ ਦੋ ਸੌ ਦੀ ਦਾੜੀ ਦਾੜੀ ਰੰਗ ਹੋ ਕਟਾ ਹੋ, ਫਿਰ ਉਹ ਤੋਂ ਬਾਅਦ ਕੱਪੜੇ ਦੋ ਤਿੰਨ ਹਜ਼ਾਰ ਦੇ ਕੱਪੜੇ ਹੋ ਜਾਣੇ ਆ, ਫਿਰ ਖਾਣ
ਹਾਂ,
ਨਹੀਂ, ਇੰਨੇ ਮਹਿੰਗੇ ਨਹੀਂ ਆਉਂਦੇ।
ਪੀਣ ਦਾ। ਮੈਂ ਆਪਾਂ ਨੂੰ ਤਾਂ ਦਸ ਬਾਰਾਂ ਹਜ਼ਾਰ ਚ ਪੈ ਜਾਣਾ।
ਹਾਂ।
ਤੂੰ ਡੈਡੀ ਐਂ ਕਰ, ਤੂੰ ਵਰਤ ਕਿਸੇ ਹੋਰ ਦਿਨ ਰੱਖ ਲਈ।
ਹੂੰ। ਮਾਂ ਦੀ ਸਾਈਡ ਲੈ ਗਿਆ ਤੇ ਬੰਦੇ ਦੇਖ ਲੈ, ਇੰਨਾ ਖਰਚਾ ਝੱਲਦੇ ਨੀ ਮੰਮੀ ਹੁੰਦਾ ਫੇਰ।
ਬਾਤ ਤੇਰੀ ਕਿ ਕਿਆ ਚੱਲਦੇ ਨੇ।
ਕਹਿ ਮੰਮੀਆਂ ਦਾ ਲੋਕ ਝੱਲਦੇ ਹੋਣਗੇ, ਪਰ ਤੂੰ ਕਹਿ ਕਿ ਮੇਰੀ ਮੰਮੀ ਦਾ ਕੀ ਖਰਚਾ। ਚੱਲ ਤੂੰ ਸਾਰਾ ਮੇਰਾ ਐਸ- ਉਹ ਕੀ ਕਹਿੰਦੇ ਹੁੰਦੇ ਆ, ਕੱਢ ਕੇ ਦਵੋ ਮੇਰਾ ਐਵਰੇਜ ਵੀ ਮੇਰਾ ਕਿੰਨਾ।
ਖਰਚਾ ਤਾਂ ਮੈਂ ਬਾਅਦ ਚ ਦੱਸਦਾ ਕਿ ਖਰਚਾ ਕਿਹਦਾ ਵੱਧਦਾ ਕਿਹਦਾ ਘੱਟ ਆ। ਖਰਚਾ ਕਿਸੇ ਦਾ ਨਹੀਂ ਇੱਥੇ, ਜਿਹੜੇ ਉੱਤੇ ਅੰਦਰ ਅੰਦਰ ਨੇ,
ਐਵਰੇਜ ਨਾ,
ਹਾਂ, ਖਰਚਾ ਤਾਂ ਜਿਹੜੇ ਬਾਹਰ ਖੜੇ ਨੇ ਉਹਨਾਂ ਦਾ।
ਖਰਚਾ ਤਾਂ ਕਿਤੇ ਹੋ ਰਿਹਾ।
ਗੱਲ ਤਾਂ ਤੁਹਾਨੂੰ ਮੈਂ ਹਨੀ ਨੂੰ ਪੁੱਛਿਆ ਐਵਰੇਜ ਕਿੰਨੀ, ਪਤਾ ਨਹੀਂ ਜੀ ਸਾਨੂੰ।
ਹਨੀ ਨੂੰ ਵਿਚਾਰੇ ਨੂੰ ਮੈਂ ਤਾਂ ਆਪ ਕਿਹਾ, ਮੈਂ ਕਿਹਾ ਹਨੀ ਤੈਨੂੰ।
ਕਹਿੰਦਾ ਤੇਲ ਪਵਾ ਬਸ, ਉਹ ਗੱਲ ਖਤਮ। ਉਹ ਐਵਰੇਜ ਥੋੜੀ ਦੇਖਣੀ ਆ।
ਆਹੋ, ਇਹਨਾਂ ਨੇ ਐਵਰੇਜ ਕੀ ਦੇਖਣੀ, ਐਵਰੇਜ ਤਾਂ ਤੁਹਾਡੇ ਵਰਗੇ ਬੁੜੇ ਦੇਖਦੇ ਨੇ।
ਬੁੜੇ ਵੀ ਨਹੀਂ ਦੇਖਦੇ, ਬੁੜੇ ਤਾਂ ਨਹੀਂ।
ਬੁੜਾ ਵੀ ਤਵੱਲੀ ਫਿਰਦਾ।
ਇਹ ਪਤਾ ਕਿੱਡਾ ਦੇਖ, ਇੱਕ ਗੱਲ ਹੋਰ ਡੈਡੀ ਦੀ ਦੇਖੀ ਮੈਂ,
ਹਾਂ,
ਕਿਹੜੀ?
ਤੇਲ ਪਵਾਉਣਾ ਥੋੜਾ ਜਿਹਾ ਪਰਮ ਲੈ ਕੇ ਜਾਊਗਾ, ਆਪੇ ਪਵਾਊਗਾ।
ਪਰਮ
ਮੈਂ ਚੱਕਦਾ ਹੀ ਆ, ਦੂਜੇ ਹੀ ਲੈ ਜਾਂਦਾ।
ਪਰਮ ਬੁਲਟ ਲੈ ਜਾਂਦਾ। ਹਾਏ ਹਾਏ, ਹੁਣ ਹੁਣ ਆਈ ਕੋਈ ਗੱਲ ਲੱਗਿਆ, ਕੁਛ ਨਿਚੋੜ ਨਿਕਲਿਆ ਵੀ ਬੱਬੂ ਪੈਸੇ ਕਿਵੇਂ ਮੰਗਦੀ ਐ?
ਉਹ ਪਤਾ ਨਹੀਂ ਕਿਵੇਂ ਮੰਗਦੇ, ਸੂਟਾਂ ਸਾਟਾਂ ਨੂੰ ਹੀ ਮੰਗਦੀ ਹੈ ਕੰਜਰਾ। ਤਾਂ ਕਦੇ ਮੈਂ ਸੂਟ ਵੀ ਦਵਾ
ਸੂਟ ਤਾਂ ਮੰਮੀ ਲੈ ਕੇ ਹੀ ਨਹੀਂ ਦਿੰਦੀ।
ਆ ਮੈਂ ਕਦੇ ਕਦੇ ਲੈ, ਉਹ ਲੈ,
ਕੇ ਲੈ ਲੈ, ਵਿਆਹ ਕਰਾ ਕੇ ਤੇ ਮੈਂ ਕੀ ਜ਼ਿੰਦਗੀ 'ਚ ਸੁੱਖ ਖੱਟਿਆ?
ਉਹ ਸੁੱਖ ਨਹੀਂ ਖੱਟਿਆ, ਕੋਈ ਸੁੱਖ ਖੱਟਿਆ?
ਕੀ ਸੁੱਖ, ਕੀ ਸੁੱਖ ਦਿੱਤਾ ਤੈਂ ਮੈਨੂੰ?
ਇੱਕ ਇੱਕ ਸੁੱਖ ਦੱਸ ਦੋ।
ਨਾ,
ਮੇਰਾ ਵਜਨ ਘਟਦਾ ਹੀ ਗਿਆ, ਵਧਿਆ ਨਹੀਂ ਇੱਕ ਦਿਨ ਵੀ ਮੇਰਾ ਵਜਨ।
ਤੈਂ ਮੈਨੂੰ ਕੀ ਸੁੱਖ ਦਿੱਤਾ? ਤੂੰ ਰਣਜੀਤ ਆ ਹੁਣ।
ਅੱਛਾ ਅੱਛਾ, ਹੁਣ ਮੈਂ
ਡੈਡੀ ਤੇਰੇ ਉਧਰ ਸਾਰਾ ਪਰਿਵਾਰ ਕਿਵੇਂ ਆ?
ਇੱਕ ਗੱਲ ਕਹਿ ਦੇਵਾਂ,
ਸਹੁਰਾ ਹੁੰਦਾ ਜਾਂ ਪੇਕਾ ਕਿਹੜਾ ਹੁੰਦਾ?
ਡੈਡੀ।
ਇੱਕ ਗੱਲ ਮੈਂ ਕਹਿ ਦੇਵਾਂ, ਤੇਰੇ ਪਿੱਛੇ ਮੈਂ ਆਪਦੇ ਭਾਈ ਭਰਜਾਈਆਂ ਛੱਡ ਤੇ।
ਹੂੰ।
ਨਾ ਮੈਂ ਨਹੀਂ ਛੱਡ ਸਕਦਾ।
ਤੈਂ ਸੱਦੇ ਨੀ, ਤੈਨੂੰ ਛੱਡ ਕੇ ਗਏ ਸੀ ਉਹ।
ਉਹ ਲੈ ਤਕੜਾ ਸਰਫ ਕਿਹਨੂੰ ਦਿੰਦਾ ਓਏ ਤੂੰ?
ਹੈਂ?
ਸਰਫ ਕਿਹਨੂੰ ਦਿੰਦਾ ਸੀ?
ਹਾਂ। ਸਭ।
ਅੱਛਾ, ਆਏ ਉਹ ਮੇਰੇ ਤੈਨੂੰ ਆ ਕੇ ਮੈਂ ਸਰਫਾਂ ਦਿੰਨੀ ਆ।
ਰੋਟੀਆਂ ਖਾ ਖਾ ਉਹਨੇ
ਹਾਂ।
ਰੋਟੀਆਂ ਖਾ ਖਾ ਆਉਂਦਾ ਦਸ ਵਜੇ ਲੋਕਾਂ ਦੇ ਘਰੇ।
ਉਧਰ ਰਹਿ ਲਾ, ਛੱਡਿਆ ਨਹੀਂ ਆ। ਚੱਲ ਚੱਲ, ਉਧਰ ਰਹਿ ਲੈ।
ਵੱਧ ਲੱਗਦੀਆਂ ਨੇ। ਹੁਣ ਤਾਂ ਨਾਲੇ ਕੱਲੀ ਆ।
ਚੱਲ ਹੁਣ ਦੱਸ, ਹੁਣ ਬੋਲ।
ਆ ਮੁੰਡੇ ਦਾ ਖਰਚਾ, ਮੁੰਡੇ ਜਨਮ ਦਿਨ ਆਉਂਦਾ, ਪੈਸੇ ਚਾਹੀਦੇ ਨੇ।
ਲੈ ਨਾ ਨਾ ਵਾਲੀਆਂ ਲੱਗਦੀਆਂ ਨੇ ਇਹ ਕਹਿੰਦੇ। ਮੈਂ ਪਹਿਲਾਂ ਕਿਹਾ
ਹੋਰ ਇਹ ਖਰਚੇ ਜਦ ਲੋਟ ਆਉਂਦਾ।
ਮੈਨੂੰ ਸਾਹ ਚੜਾ ਲੈਣਾ ਇਹਨਾਂ ਨੇ। ਅੱਛਾ ਵੀ ਰਣਜੀਤ ਨੂੰ ਇੰਨਾ ਕੁ ਸੁਣਨਾ ਪੈਂਦਾ ਹੈ। ਬੱਬੂ ਕੀ ਕੀ ਸੁਣਦੀ ਆ?
ਅੱਜ ਕੀ ਬਣਾਈਏ ਜੀ ਫੇਰ ਦੱਸ।
ਨਾ ਨਾ ਲੱਗਦੀਆਂ ਤਾਂ ਮੂੰਹ ਦੀ ਬਹੁਤ ਨੇ।
ਆਓ ਫੇਰ
ਤੂੰ ਖਾਣੀ ਆ ਕਿ ਨਹੀਂ ਰੋਟੀ?
ਹਾਂ ਮੈਂ
ਅੱਜ ਕੀ ਬਣਾਈਏ?
ਕੋਈ
ਕੱਲ੍ਹ ਰੋਟੀ ਖਾਣੀ ਆ, ਦੱਸ ਦੋ। ਆ ਨਿਆਣਿਆਂ ਨੂੰ ਮਾਰ ਲਿਆ।
ਚੱਲ ਪਨੀਰ ਬਣਾ ਦੇ ਹੁਣ।
ਹਾਂ।
ਆ ਬੜੇ ਮੁੰਡੇ ਦੇ ਨਖਰੇ ਲੋਟ ਆਉਂਦੇ।
ਐ ਨਹੀਂ ਕਹਿੰਦੀ ਮੰਮੀ ਬੜੇ ਮੁੰਡੇ ਦੇ ਨਾਲ।
ਹਾਂ ਇਹ ਕਹਿੰਦੀ ਆ।
ਨਹੀਂ ਪਰਮ ਕਹਿੰਦੀ ਹੁੰਦੀ ਆ।
ਇਹ ਬਾਰੇ ਬਤਾ।
ਇਹ ਨਹੀਂ ਐ ਕਹਿੰਦੇ ਨੇ ਇਹਦੇ ਤਾਂ ਜੀ ਮੂੰਹ ਤੇ ਜਾਂਦੀ।
ਇਹਦਾ ਇਹਦਾ ਬਾਜੀ ਉਲਟੀ ਪੈ ਗਈ, ਮੇਰੇ ਤੇ ਹੀ ਆ ਗਿਆ ਸਾਰਾ ਕੁਝ। ਹਾਏ ਡੈਡੀ ਬਣਨਾ ਵੀ ਔਖਾ।
ਜਨਮ ਦਿਨ ਤੋਂ ਪਹਿਲਾਂ ਪਹਿਲਾਂ ਘਰ ਝਾੜਨਾ, ਬਹੁਤ ਕੰਮ ਨੇ, ਫੇਰ ਦੀਵਾਲੀ ਆਉਣੀ ਆ।
ਨਹੀਂ ਐ ਵੀ ਨਹੀਂ ਮੰਮੀ ਨਹੀਂ
ਹਾਂ
ਇਹ ਕਿਹਾ ਧਮਕੀ
ਕੇ ਕੇ
ਇਹ ਨਹੀਂ ਕਿਹਾ।
ਦਿੱਤੀ ਆ, ਧਮਕੀ ਦਿੱਤੀ ਹੋਈ ਆ ਧਮਕੀ।
ਨਾ ਨਾ ਮੇਰੀ ਗੱਲ ਸੁਣ, ਇੱਕ ਗੱਲ ਹੋਰ ਕਹਿੰਦੀ ਮੁੰਡਿਆ,
ਆ ਲਵਾ ਤੇ ਰਸੋਈ ਚ ਕਰ ਜਾ, ਚੁੱਪ ਕਰ ਜਾ ਤੂੰ। ਆ ਲਵਾ ਦੇ ਰਸੋਈ ਚ ਲੱਕੜ, ਆ ਲਵਾ ਸਿਆਪਾ ਮੇਰੀ ਜਾਨ ਨੂੰ ਪਾਤਾ ਪਾ ਲੱਗੀ ਤੇ ਆਂਗੇ ਸਾਰੀ ਕੰਜਰ ਜਾਨ ਦੇ ਕਿ ਨਾ ਬਣਾ ਨਾ ਬਣਾ।
ਉਹ
ਹਾਂ ਇੱਕ ਗੱਲ ਹੋਰ ਵੀ ਸੀਗੀ।
ਮੁੰਡਿਆ ਕੰਨ ਖੋਲ ਕੇ ਗੱਲ ਸੁਣ ਲਾ, ਕੱਲ ਟਾਈਮ ਨਾਲ ਕੰਮ ਨਿਬੇੜ ਲਿਓ, ਗਾਹ ਨਾ ਪਾਇਓ।
ਗਾਣਾ ਪਾਇਓ।
ਆਈ ਕੁਛ ਦੱਸ ਹੁਣ, ਦੱਸ ਵੀ ਮੈਂ ਕੀ ਕਹਿਣਾ ਹੁਣ
ਲੈ ਸੋਹਣੀਆ ਜਦ ਬੋਲਣ ਲੱਗ ਛੋਟ ਵੀ ਨਹੀਂ ਚਾਬੀ ਆਉਂਦੀ ਹੁੰਦੀ ਆ ਇਹਨੂੰ ਤੇ ਜਿਹਾਰ ਹੁੰਦਾ ਆ।
ਫੇਰ।
ਦੁਪਹਿਰੇ ਜੇ ਆਈ ਸੀ ਜਿਹਾਰ ਨੂੰ
ਹਾਏ ਹਾਏ ਰੱਬਾ।
ਆਪਾਂ ਸੱਤੀ ਦੇਖਣ ਨੂੰ ਗਿਆ, ਹਫ਼ਤਾ ਹੋ ਗਿਆ, ਹਜੇ ਤੱਕ ਨਹੀਂ ਦੇਖੀ, ਉਹ ਸਾਰੀ ਖਾਲੀ
ਜਵਾਬ ਦਾ
ਸਿਓ
ਸਿਉਂਕ ਨੇ। ਆ ਮੈਂ ਮੂਹਰੇ ਹੋ ਕੇ ਕਰਾਂ ਨਾ ਕਰਾਂ।
ਨਹੀਂ ਫਿਰ ਇੰਨਾ ਵੀ ਦੇਖੋ ਵੀ ਜੇ ਘਰ ਦੇ ਵਿੱਚ ਇੱਕ ਲੇਡੀਜ਼ ਆ ਤਾਂ ਘਰ ਆ, ਜੇ ਮੈਂ ਹੀ ਚੁੱਪ ਕਰ ਜਾ ਜਾਂ ਮੈਂ ਹੀ ਇੱਕ ਪਾਸੇ ਬੈਠ ਜਾ, ਫਿਰ ਜਿਹੜਾ ਇੰਨਾ ਟੁੱਟ।
ਆ ਤੂੰ ਰਣਜੀਤ ਆ ਹੁਣ,
ਅੱਛਾ
ਚਮਲਾਇਆ ਹੀ ਇਹਨੇ ਹੋਇਆ, ਇਹਨੇ ਚਮਲਾਇਆ ਹੋਇਆ ਮੁੰਡਾ।
ਹਾਂ, ਸਰਵਾ ਬੱਟੀ।
ਤੂੰ ਭੁੱਲ ਗਈ ਹੁਣ।
ਅੱਛਾ ਮੈਂ ਰਣਜੀਤ ਆ, ਹੁਣ ਰਣਜੀਤ ਨੂੰ ਚੁੱਪ ਕਰਕੇ ਸੁਣਨਾ ਪਊ।
ਜਵਾਬ ਦੇ ਹੁਣ ਮੈਨੂੰ।
ਨਾ ਨਾ ਬੱਬੂ,
ਆ ਛੇ ਲੱਖ ਲਾਤਾ ਰਸੋਈ ਤੇ।
ਨਾ ਬੱਬੂ ਗੱਲ ਸੁਣ, ਮੈਂ ਤੇਰੀ ਖਾਤਰ ਬਣਾਇਆ, ਮੈਂ ਕਿਹੜਾ ਕਿਸੇ ਹੋਰ ਖਾਤਰ ਬਣਾਇਆ, ਮੈਂ ਤੇਰੀ ਖਾਤਰ ਬਣਾਇਆ।
ਬਹੁਤ ਮੰਮੀ ਆ ਗਈ।
ਮੇਰੀ ਗੱਲ ਤਾਂ ਮੇਰੀ ਜਾਨ ਨੂੰ ਸਿਆਪੇ ਪਾਏ ਨੇ ਨਾ।
ਵੀਡੀਓ ਤਾਂ ਹਾਲੇ ਸਾਡੀ ਤਾਂ ਲਾਈਫ ਸਟੋਰੀ ਬਹੁਤ ਆ, ਜੇ ਤੁਹਾਨੂੰ ਸੁਣਾਉਣ ਤੇ ਆਈਏ ਵੀਡੀਓ ਤਾਂ ਦੋ ਦੋ ਘੰਟੇ ਦੀ ਬਣ ਸਕਦੀ ਹੈ।
ਚੱਲ ਅੱਜ ਦਾ ਦਿਨ ਇੰਨਾ ਕਿ ਬਹੁਤ ਆ ਭਾਈ। ਰਣਜੀਤ ਤਾਂ ਵਿਚਾਰਾ ਬੜਾ ਚਿੱਠ ਹੁੰਦਾ, ਪਰ ਵਧੀਆ ਬਹੁਤ ਲੱਗਿਆ, ਕਿਉਂਕਿ ਰਣਜੀਤ ਆਹੀ ਚੁੱਪ ਕਰ ਦਿੰਦਾ ਹੁੰਦਾ। ਹੁਣ ਮੇਰੀ ਵੀ ਤਾਂ ਚੁੱਪੇ ਹੋ ਗਈ।
ਨਹੀਂ, ਰਣਜੀਤ ਜਦੋਂ ਬੋਲਣ ਲੱਗਦਾ ਚੁੱਪ ਨਹੀਂ ਕਰਦਾ ਫਿਰ।
ਆ ਜਾਓ ਬਈ ਆਪਦੇ।
ਇਹ ਕਿੱਥੇ ਕੰਮ ਕਰਦੇ ਹੁੰਦੇ ਨੇ, ਉਹ ਤਾਂ ਅੰਦਰ ਵੜ ਕੇ ਬਹਿ ਜਾਣਗੇ, ਫੋਨ ਦੇਖਣ ਲੱਗ ਜਾਣਗੇ। ਮੈਂ ਹੀ ਕਰ ਕਰ ਦੂੰ ਸਾਰੀ ਉਮਰ ਇਹਨਾਂ ਨੂੰ।
ਇੰਨਾ ਵਹਿਮ ਹੁੰਦਾ ਇਹਨਾਂ ਨੂੰ ਨਾ ਵੀ ਜੇ ਮਤਲਬ ਇਹ ਇਕੱਲੇ, ਮਤਲਬ ਸ਼ਾਮ ਨੂੰ ਇਹ ਲਾ ਲਓ
ਉਹ ਚਲੇ ਜਾਊ ਰਾਤ
ਯਾਰ ਪਾਣੀ
ਸਵੇਰੇ।
ਨੂੰ ਆਊ ਗਿਆਰਾਂ
ਲਿਆ ਕੇ ਦੇ ਤੂੰ।
ਆਪਾਂ ਵੀਡੀਓ ਲੰਬੀ ਹੋ ਗਈ, ਤੁਹਾਡਾ ਬਹੁਤ ਸਾਰਾ ਟਾਈਮ ਲੈ ਲਿਆ, ਬਹੁਤ ਕੰਮਾਂ ਦਾ ਟਾਈਮ ਆ ਨਾ।
ਗਿਆਰਾਂ ਵਜੇ।
ਤੇ ਤੁਹਾਨੂੰ ਇੱਕ ਮੇਨ ਜੀ ਗੱਲ ਦੱਸਦੀ ਆ, ਸ਼ਾਮ ਨੂੰ ਨਾ ਜਦੋਂ ਅਸੀਂ ਧਾਰਾਂ ਚੋਂਦੇ ਆ, ਮੈਂ ਮੈਂ ਧਾਰ ਜਲਦੀ ਚੋ ਕੇ ਅੰਦਰ ਆ ਗਈ ਤੇ ਬੱਚੇ ਵੀ ਅੰਦਰ ਹੀ ਨੇ, ਇਹ ਇਕੱਲੇ ਰਹਿ ਗਏ ਲੁਸਨ ਦੀ ਧਾਰ ਚੋਣ ਨੂੰ ਉੱਥੇ। ਵੀ ਪਤਾ ਨਹੀਂ ਤਾਂ ਇਹਨਾਂ ਦਾ ਜੀ ਨਹੀਂ ਲੱਗਦਾ, ਪਤਾ ਨਹੀਂ ਇਹਨਾਂ ਨੂੰ ਵਹਿਮ ਹੋ ਜਾਂਦਾ ਵੀ ਇਹ ਫੋਨਾਂ ਤੇ ਬੈਠੇ ਨੇ।
ਓਏ ਪਰਮਾ ਪਰਮਾ,
ਇੰਨੀਆਂ ਆਵਾਜ਼ਾਂ ਮਾਰਨਗੇ। ਇੱਕ ਦਿਨ ਮੈਂ ਉੱਥੇ ਬੈਠ ਗਈ, ਮਿੱਠੀ ਦਾ ਉਦੋਂ ਮਿੱਠੀ ਸੂਈ ਨਹੀਂ ਸੀਗੀ, ਉਦੋਂ ਮਿੱਠੀ ਸੂਈ ਨਹੀਂ ਸੀਗੀ ਆਪਣੀ ਹਾਲੇ ਹਨਾ।
ਇਹ ਲਓ ਮੰਮੀ ਜੀ।
ਮੈਂ ਉੱਥੇ ਇਹਨਾਂ ਦੇ ਕੋਲੇ ਬੈਠ ਗਈ। ਇਹ ਮੈਨੂੰ ਕਹਿੰਦੇ ਚੱਲ ਤੂੰ ਕਰ ਲੈ ਕੋਈ ਕੰਮ। ਮੈਂ ਕਿਹਾ ਨਾ ਭਾਈ ਮੈਂ ਨਹੀਂ ਜਾਂਦੀ, ਤੁਹਾਡਾ ਤਾਂ ਹਲਕ ਤਾਲੂ ਇੱਕ ਹੋ ਜਾਂਦਾ ਹਨਾ ਸੁੱਕ ਕੇ, ਵੀ ਮੈਂ ਤਾਂ ਇੱਥੇ ਹੀ ਬੈਠੂੰਗੀ ਤੁਹਾਡੇ ਸਰਾਣੇ, ਵੀ ਤਾਂ ਬੀਪੀ ਵਧਾ ਲੈਂਦੇ ਹੋ ਵੀ ਜੇ ਮੈਂ ਪਰੇ ਹੋ ਜਾਂਦੀ ਹਾਂ ਵੀ ਤੁਹਾਡਾ ਜੀ ਨਹੀਂ ਲੱਗਦਾ ਮੇਰੇ ਤੋਂ ਬਿਨਾਂ। ਐ ਹੂੰ
ਲੈ ਕੱਲ ਦੀ ਗੱਲ ਆ, ਕੱਲ ਜਾਂ ਡੰਗਰ ਨਹੀਂ ਸੀ ਨਾ ਜਾਂ ਫਰਸ਼ ਨਹੀਂ ਸੀ ਧੋਤਾ। ਮੁੰਡਿਆ ਫਰਸ਼ ਧੋ ਦੇ ਮੁੰਡਿਆ।
ਹਾਂ ਫਰਸ਼ ਨਹੀਂ ਸੀ। ਆਹੋ ਕੱਲ ਮੌਸਮ ਠੰਡਾ ਸੀ, ਅੱਜ ਵੀ ਸਾਡੇ ਮੀਂਹ ਪੈ ਗਿਆ ਬਈ ਥੋੜਾ ਜਿਹਾ। ਚਲੋ ਠੀਕ ਆ, ਆਪਾਂ ਕੱਲ ਨੂੰ ਮਿਲਦੇ ਆ, ਠੀਕ ਆ। ਤੁਹਾਡਾ ਵੀ ਹੁਣ ਤੁਸੀਂ ਦੱਸਿਆ ਵੀ ਤੁਹਾਨੂੰ ਹਾਸਾ ਆਇਆ ਜਾਂ ਨਹੀਂ ਆਇਆ, ਕਿਵੇਂ ਰਹੀ। ਕੋਈ ਵੀ ਗਲਤ ਕਮੈਂਟ ਨਾ ਕਰਿਓ ਹਨਾ ਵੀ ਇਹਨਾਂ ਨੇ ਵਰਤ ਰੱਖਣਾ ਜਾਂ ਇਹ ਕਰਨਾ। ਇਹ ਇੱਕ ਸਾਡਾ ਤੁਹਾਨੂੰ ਸਾਡਾ ਆਪ ਦੇ ਲਈ ਰੱਖ ਲਓ ਹੱਸਣ ਹਸਾਉਣ, ਜਾਂ ਤੁਹਾਡੇ ਲਈ ਰੱਖ ਲਓ, ਕੁਝ ਵੀ ਰੱਖ ਲਓ।
ਕਮੇਡੀ ਸੀ
ਇੱਕ ਅਸੀਂ ਫੈਮਿਲੀ ਟਾਈਮ ਸਪੈਂਡ ਕਰ ਲੈਂਦੇ ਆ, ਬੈਠ ਜਾਂਦੇ ਆ, ਹੱਸ ਲੈਂਦੇ ਆ, ਖੇਡ ਲੈਂਦੇ ਆ। ਮੇਨ ਗੱਲ ਇਹ ਆ ਵੀ ਅਸੀਂ ਭਾਈ ਬਾਹਾਂ ਕੱਢ ਕੇ ਹਸਬੰਡ ਵਾਈਫ ਕਦੇ ਲੜਦੇ ਨਹੀਂ ਆਪਸ ਵਿੱਚ। ਆਪਸ ਵਿੱਚ ਅਸੀਂ ਕਦੇ ਨਹੀਂ ਲੜੇ ਹੈਗੇ ਕਦੇ ਵੀ। ਜੇ ਅਸੀਂ ਲੜ ਪਏ ਲੜਦੇ ਆ ਤੇ ਸਾਡੀ ਯੁੱਧ ਪੂਰਾ ਹੋਊ, ਚਾਹੇ ਉਹ ਘੰਟਾ ਹੋ ਜਾਏ ਚਾਹੇ ਅੱਧਾ ਘੰਟਾ ਹੋ ਜਾਵੇ, ਤੇ ਉਸ ਤੋਂ ਬਾਅਦ ਸਾਡੀ ਹਾਂ ਜਿਵੇਂ ਅੱਜ ਵੀ ਸਾਡਾ ਹੋ ਗਿਆ ਸੀ, ਤੇ ਉਸ ਤੋਂ ਬਾਅਦ ਫਿਰ ਪਤਾ ਵੀ ਨਹੀਂ ਲੱਗਣਾ ਵੀ ਸਾਡੀ ਸੁਲ੍ਹਾ ਸਫਾਈ ਕਦੋਂ ਹੋਊਗੀ।
ਜਿਵੇਂ ਅੱਜ ਸਾਡਾ ਹੋਇਆ
ਤੇ ਇਹਨੂੰ ਹੀ ਕਹਿੰਦੇ ਨੇ ਇੱਕ ਖੁਸ਼ਹਾਲ ਕੀ ਕਹਿੰਦੇ ਜੀਵਨ, ਤੇ ਆਪਦੇ ਆਪ ਨੂੰ ਸੁਖਾਲੀ ਜੀ ਜ਼ਿੰਦਗੀ ਜਿਉਣ ਦਾ ਤਰੀਕਾ ਆ, ਠੀਕ ਆ।
ਫੈਮਿਲੀ।
ਜੇ ਤੁਸੀਂ ਲੜੋਗੇ ਤੀਆ ਬੰਦਾ ਤੁਹਾਡੇ ਵਿੱਚ ਆਊਗਾ, ਉਹ ਹਮੇਸ਼ਾ ਗੱਲ ਨੂੰ ਵਧਾ ਚੜਾ ਕੇ ਕਰਕੇ ਜਾਊਗਾ। ਤੇ ਕੋਸ਼ਿਸ਼ ਕਰਿਆ ਕਰੋ ਇਦਾਂ ਹੀ ਹਾਸੇ ਹਾਸੇ ਦੇ ਵਿੱਚ ਦੀ ਇੱਕ ਇੱਕ ਮਿਹਣਾ ਦੇ ਦਿਆ ਕਰੋ, ਛੱਡਿਆ ਨਾ ਕਰੋ ਮੌਕਾ, ਠੀਕ ਆ। ਇੱਕ ਇੱਕ ਮਿਹਣਾ ਹਾਸੇ ਹਾਸੇ ਦੇ ਵਿੱਚ ਦੀ ਦੇ।
ਉਹ ਪਰ ਮੈਂ ਕੰਮ ਕਰ ਲਾ ਹੁਣ ਉੱਠ ਕੇ, ਇੱਥੇ ਹੀ ਬੈਠਾ ਰਹਿਣਾ।
ਹੂੰ ਚਲ ਠੀਕ ਆ, ਕੱਲ ਨੂੰ ਮਿਲਦੇ ਆ, ਬਾਏ ਬਾਏ ਕਰਿਓ ਬੱਬੂ,
ਬਾਈ।
ਐਂਡ ਕਰ, ਐਂਡ ਕਰ ਬਲੌਗ ਦਾ, ਚੱਲ।
ਬੱਬੂ ਬਾਏ ਕਰ ਦੇ। ਚਲੋ ਵਲੌਗ the and ਕਰੋ, ਬੱਬੂ ਕਰੂਗੀ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਮਿਲਦਾ ਨਵੇਂ ਬਲੌਗ ਨਾਲ। ਸਾਰੇ ਬਲੌਗ ਕਰਿਓ ਆਪਣਾ ਇੰਜੋਏ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ।
ਕੀ?
ਜੇ ਵਧੀਆ ਬਲੌਗ ਲੱਗਿਆ ਸ਼ੇਅਰ ਵੀ ਕਰ ਦਿਆ ਕਰੋ।